ਸੰਧੂ ਕਲੋਨੀ ਦੇ ਨਜ਼ਦੀਕ BRTS ਰਸਤੇ ਦੇ ਵਿੱਚ ਦੋ ਗੱਡੀਆਂ ਦੀ ਹੋਈ ਆਪਸ ਦੇ ਵਿੱਚ ਭਿਆਨਕ ਟੱਕਰ, ਗੱਡੀ ਚਾਲਕ ਹੋਇਆ ਗੰਭੀਰ ਜ਼ਖਮੀ। ਇਹ ਉਹ ਟਰੱਕ ਆ ਜਿਸ ਦੇ ਨਾਲ ਬਲੈਰੋ ਗੱਡੀ ਦੀ ਜਿਹੜੀ ਭਿਆਨਕ ਟੱਕਰ ਆ ਉਹ ਹੁੰਦੀ ਆ ਤੇ ਬਲੈਰੋ ਚਾਲਕ ਗੰਭੀਰ ਜ਼ਖਮੀ ਹੋ ਗਿਆ ਹੈ ਤੇ ਉਸ ਦਾ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚੱਲਦਾ ਪਿਆ ਹੈ। ਅੱਜ ਦਿਨ ਸੋਮਵਾਰ 15 ਤਰੀਕ ਸਮਾਂ 7 ਵਜੇ ਦੇ ਕਰੀਬ ਜਿਹੜਾ ਇਹ ਭਿਆਨਕ ਐਕਸੀਡੈਂਟ ਆ ਉਹ ਹੁੰਦਾ ਹੈ। ਹੁਣ ਪੁਲਿਸ ਅਧਿਕਾਰੀ ਉੱਥੇ ਮੌਕੇ ਤੇ ਪਹੁੰਚ ਗਏ ਨੇ ਤੇ ਪੁਲਿਸ ਅਧਿਕਾਰੀਆਂ ਵੱਲੋਂ ਜਿਹੜੀ ਜਾਂਚ ਆ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਜੋ ਆਸ-ਪਾਸ ਲੋਕ ਨੇ ਉਹਨਾਂ ਦੀ ਮਦਦ ਦੇ ਨਾਲ ਹੀ ਜੋ ਬਲੈਰੋ ਚਾਲਕ ਜ਼ਖਮੀ ਹੋਇਆ ਹੈ ਉਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਉੱਥੇ ਹੀ ਪੁਲਿਸ ਅਧਿਕਾਰੀ ਵੀ ਹੁਣ ਮੌਕੇ ਤੇ ਪਹੁੰਚ ਗਏ ਨੇ ਤੇ ਪੁਲਿਸ ਅਧਿਕਾਰੀਆਂ ਵੱਲੋਂ ਵੀ ਜਿਹੜੀ ਜਾਂਚ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਜੀ ਕਿ ਇਹ ਉਹ ਬਲੈਰੋ ਗੱਡੀ ਹੈ ਜਿਸ ਦੇ ਵਿੱਚ ਬੈਠਾ ਇੱਕ ਜਿਹੜਾ ਸ਼ਖਸ ਆ ਗੰਭੀਰ ਜ਼ਖਮੀ ਹੋਇਆ ਹੈ ਤੇ ਆਓ ਸੁਣਾਉਂਦੇ ਆ ਕੀ ਕਹਿਣਾ ਹੈ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਦੀਪਾਂਸ਼ੂ ਸੀ।
ਤੇ ਭਾਜੀ, ਕਿਸ ਤਰ੍ਹਾਂ ਜਿਹੜਾ ਹਾਦਸਾ ਜਿਹੜਾ ਅੱਜ ਵਾਪਰਿਆ, ਕਿਸ ਤਰ੍ਹਾਂ ਹੋਇਆ?
ਇਹ ਸਾਰਾ ਤੁਸੀਂ ਟਰੱਕ ਵੇਖ ਰਹੇ ਹੋ ਨਾ ਸਾਹਮਣੇ, ਇਹ ਟਰੱਕ ਰੋਡ ਦੇ ਪਰਲੇ ਪਾਸੇ ਹੀ, ਇਹ ਉਧਰੋਂ ਦੀ ਇੱਧਰ ਆਇਆ, ਇਹਨੇ ਗੱਡੀ ਦੇ ਉੱਪਰ ਗੱਡੀ ਨਾਲ ਟਕਰਾਈ ਆ। ਜਿਹੜੇ ਸਿਲੰਡਰ ਡਿੱਗੇ ਗੱਡੀ ਦੇ ਉੱਤੇ, ਉਹਦੇ ਕਰਕੇ ਵਿਚਾਰੇ ਦਾ ਐਕਸੀਡੈਂਟ ਹੋਇਆ ਵਾ।
ਗਲਤੀ ਕਿਹਦੀ ਸੀ? ਗਲਤੀ ਕਿਹਦੀ?
ਗਲਤੀ ਟਰੱਕ ਵਾਲੇ ਹੀ ਜੀ। ਟਰੱਕ ਵਾਲਾ ਮੇਰੇ ਸਾਹ ਰੱਜਿਆ ਸੀ ਸ਼ਰਾਬ ਨਾਲ ਪੂਰਾ। ਉਹ ਟਰੱਕ ਆ ਗਰਿੱਲਾਂ ਤੋੜ ਕੇ ਬਾਹਰਲੇ ਪਾਸੇ ਤੁਰਦਾ ਪਿਆ ਸੀ, ਬਾਹਰੋਂ ਅੰਦਰ ਆਇਆ ਟਰੱਕ।
ਕਾਹਦਾ ਟਰੱਕ ਸੀ ਉਹ?
ਸਿਲੰਡਰਾਂ ਦਾ ਜੀ।
ਕਿਹੜੇ ਸਿਲੰਡਰ?
ਗੈਸ ਵਾਲੇ ਸਿਲੰਡਰ ਸਰ।
ਹਸਪੀਟਲ ਵਾਲੇ ਸਿਲੰਡਰ?
ਹਸਪੀਟਲ ਵਾਲੇ ਸਿਲੰਡਰ।
ਤੇ ਸੱਟਾਂ ਕਿੰਨੀਆਂ ਕੁ ਲੱਗੀਆਂ ਵਾ ਜਿਹੜਾ ਨੌਜਵਾਨ ਹੈ ਉਸਨੂੰ?
ਨੌਜਵਾਨ ਨਹੀਂ ਅੰਕਲ, ਬਜ਼ੁਰਗ ਇੱਕ ਸਰਦਾਰ ਜੀ ਬੈਠੇ ਸੀ, ਉਹਨਾਂ ਦੀਆਂ ਮੇਰੇ ਹਿਸਾਬ ਨਾਲ ਲੱਤਾਂ ਲੁੱਤਾਂ ਟੁੱਟ ਗਈਆਂ ਨੇ। ਉਹਨਾਂ ਨੇ ਸੀਟ ਬੈਲਟ ਲਾਈ ਹੋਈ ਸੀ, ਉਹਨਾਂ ਦਾ ਬਚਾਅ ਹੀ ਹੈ। ਬਾਕੀ ਲੱਤਾਂ ਉਹਨਾਂ ਦੀ ਫਸ ਗਈਆਂ ਸੀ, ਸ਼ਾਇਦ ਲੱਤ ਕੋਈ ਟੁੱਟੀ ਹੋਵੇ ਉਹਨਾਂ ਦੀ।
ਤੇ ਗੱਡੀ ਦੇ ਵਿੱਚ ਕਿੰਨੇ ਜਾਣੇ ਜਿਹੜਾ ਐਕਸੀਡੈਂਟ?
ਇੱਕੋ ਸਰਦਾਰ ਜੀ ਇਕੱਲੇ ਸੀ।
ਤੇ ਉਹ ਜਿਹੜਾ ਉਹ ਡਰਾਈਵਰ ਆ ਜਿਹਦੇ ਵੱਲੋਂ ਐਕਸੀਡੈਂਟ ਕੀਤਾ ਗਿਆ?
ਡਰਾਈਵਰ ਮੌਕੇ ਤੇ ਫਰਾਰ ਹੋ ਗਿਆ ਜੀ, ਡਰਾਈਵਰ ਵੀ ਤੇ ਕੰਡਕਟਰ ਵੀ।
ਕਿੰਨੇ ਕੁ ਵਜੇ ਦੀ ਘਟਨਾ ਵਾ ਇਹ?
ਇਹ ਹੁਣੇ 10-15 ਮਿੰਟ ਹੋਏ ਆ ਜੀ।
ਪੁਲਿਸ ਪਹੁੰਚੀ ਜੀ ਮੌਕੇ ਤੇ?
ਨਹੀਂ, ਪੁਲਿਸ ਨਹੀਂ ਹੈਗੀ ਜੀ ਮੌਕੇ ਤੇ। ਬਾਹੇ 7 ਵਜੇ ਦੀ ਗੱਲ ਘਟਨਾ ਹੋਣੀ ਜੀ, 20 ਮਿੰਟ ਹੋ ਗਏ ਨੇ, 20-25 ਮਿੰਟ।
ਤੇ ਜਿਹੜੇ ਜ਼ਖਮੀ ਨੇ ਉਹ ਕਿੱਥੇ ਦਾਖਲ ਕਰਾਇਆ ਗਿਆ?
ਉਹ ਅਰੋੜਾ ਹਸਪਤਾਲ ਭੇਜਿਆ ਜੀ ਉਹਨਾਂ ਨੂੰ।
ਕਿਸ ਤਰ੍ਹਾਂ ਜਿਹੜਾ ਹਾਦਸਾ ਕਿਸ ਤਰ੍ਹਾਂ ਹੋਇਆ ਜੀ ਆੜਾ?
ਆਹ ਕੋਈ ਇਹ ਬਲੈਰੋ ਜਾਣ ਡਈ ਆ। ਉਹ ਗੱਡੀ ਆਉਣ ਡਈ ਆ।
ਇਹ BRTC line ਦੇ ਵਿੱਚੋਂ ਆ ਰਹੀ ਸੀ?
ਦੋਨੇ ਦੋਨੇ ਵਿੱਚ ਸਾਰਾ।
ਤੇ ਕਿਹੜੀ ਗਲਤੀ ਕਿਹਦੀ ਸੀ ਪਹਿਲਾਂ?
ਗਲਤੀ ਤਾਂ ਨਹੀਂ ਅਸੀਂ ਕਹਿ ਸਕਦੇ ਕਿਹਦੀ ਤੇ ਕਿਹਦੀ ਗਲਤੀ ਤਾਂ ਨਹੀਂ ਅਸੀਂ ਕੁਛ
ਤੇ ਜਿਹੜੇ ਜ਼ਖਮੀ ਹੈ ਉਹ ਕਿੱਥੇ ਦਾਖਲ ਕਰਾਇਆ ਗਿਆ?
ਰੋੜੇ 'ਚ ਜੀ, ਰੋੜੇ 'ਚ।
ਤੇ ਬਚ ਗਏ ਨੇ?
ਬਚ ਗਏ।
ਕਿਸ ਤਰ੍ਹਾਂ ਦੀ ਹਾਲਾਤ ਹੈ ਉਹਨਾਂ ਦੇ?
ਠੀਕ ਹੈ, ਕੋਈ ਗੱਲ ਨੀ, ਖਿੱਚ ਕੇ ਕੱਢਿਆ ਬਾਹਰ।
ਕੀਤਾ ਕਿਸੇ ਨੇ ਅਜੇ ਤੱਕ?
ਨਹੀਂ ਨਹੀਂ, ਕਿਸੇ ਨੇ ਨਹੀਂ ਕੀਤਾ ਅਜੇ ਤੱਕ ਤੇ, ਕਿਸੇ ਨੇ ਨਹੀਂ ਕੀਤਾ ਹੈਗਾ।
ਕਿੱਥੋਂ ਦੇ ਰਹਿਣ ਵਾਲੇ ਪਤਾ ਲੱਗਾ?
ਨਾ ਨਾ, ਇਹ ਵੀ ਨਹੀਂ ਪਤਾ ਹੈਗਾ, ਕੋਈ ਪਤਾ ਨਹੀਂ।
ਤੇ ਜਿਹੜਾ ਡਰਾਈਵਰ ਸੀ ਜਿਹਦੇ ਵੱਲੋਂ ਐਕਸੀਡੈਂਟ
ਉਹਦਾ ਤਾਂ ਪਤਾ ਨਹੀਂ, ਇਹਨੂੰ ਕੱਢ ਕੇ ਭੇਜ ਦਿੱਤਾ ਵਾ।
ਇਹਨੂੰ ਭੇਜਤਾ?
ਇਹਨੂੰ ਭੇਜ
ਤੇ ਇਹਦੇ ਕੋਈ ਪਰਿਵਾਰਿਕ ਮੈਂਬਰ ਦਾ ਸੰਪਰਕ ਹੋਇਆ ਕਿਸੇ ਨਾਲ?
ਅਜੇ ਕੁਛ ਨਹੀਂ ਹੋਇਆ, ਅਜੇ ਅਜੇ ਕੁਛ ਨਹੀਂ ਹੋਇਆ।
112 ਤੋਂ ਦੋ ਕੰਪਲੇਂਟਾਂ ਗਈਆਂ ਐਕਸੀਡੈਂਟ ਦੇ ਸਬੰਧ ਚ।
ਜੀ।
ਅਜੀ ਆਏ ਹੀ ਆ, ਆਣ ਕੇ ਦੇਖਿਆ ਬੰਦੇ ਜਿਹੜੇ ਇੰਜਰਡ ਹੋਏ ਆ, ਉਹਨਾਂ ਨੂੰ ਅਰੋੜਾ ਹਸਪੀਟਲ ਲੈ ਗਏ ਆ ਜੀ। ਬਾਕੀ ਐਸਐਚਓ ਸਾਹਿਬ ਛੇਹਰਟਾ ਨੂੰ ਦੱਸਿਆ ਜਾ ਰਿਹਾ ਵਾ, ਮੌਕੇ ਤੇ ਆਉਂਦੇ ਆ, ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਭਾਜੀ, ਦੋਵੇਂ ਗੱਡੀਆਂ BRTS ਦੇ ਅੰਦਰ ਆ ਰਹੀਆਂ?
ਦੋਨੇ ਗੱਡੀਆਂ ਅੰਦਰ ਹੈ ਜੀ, ਦੋਨੇ ਗੱਡੀਆਂ ਅੰਦਰ ਹੈ।
ਔਰ ਗਲਤੀ ਤੇ ਦੋਨਾਂ ਦੀ ਹੈ ਫਿਰ ਦੋਨਾਂ ਗੱਡੀਆਂ ਦੀ?
ਫਿਲਹਾਲ ਬੰਦੇ ਜਿਹੜੇ ਜ਼ਖਮੀ ਹੋਏ ਨਾ, ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਵਾ। ਉਹਨਾਂ ਦਾ ਬਚਾਅ ਦਾ ਵੇਖੀਏ ਕਿੱਦਾਂ ਕੀ ਗੱਲਬਾਤ ਹੈ, ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਹੋਊਗੀ ਜੀ।
ਠੀਕ ਹੈ।
ਹਾਂਜੀ।